ਦਕੋਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਦੋਸ਼ੀ ਤੋਂ 1 ਕਿਲੋਗ੍ਰam ਹੈਰੋਇਨ ਬਰਾਮਦ ਦਕੋਲੀ ਪੁਲਿਸ ਸਟੇਸ਼ਨ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਚੱਲ ਰਹੀ ਮੁਹਿੰਮ ਵਿੱਚ ਵੱਡੀ ਸਫਲਤਾ ਮਿਲੀ ਹੈ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ 1 ਕਿਲੋ 6 ਗ੍ਰam ਹੈਰੋਇਨ ਬਰਾਮਦ ਕੀਤੀ ਹੈ ਦੋਸ਼ੀ ਦੀ ਪਛਾਣ ਜਸਵੰਤ ਸਿੰਘ ਉਰਫ ਸੰਨੀ ਪੁੱਤਰ ਰਮੇਸ਼ ਰਾ ਬਾਸੀ ਜ਼ਿਲ੍ਹਾ ਰੂਪਨਗਰ ਉਪਰਵਜ ਹੋਈ ਹੈ ਜਾਣਕਾਰੀ ਅਨੁਸਾਰ ਏਐਸਆਈ ਮੇਵਾ ਸਿੰਘ ਹੌਲਦਾਰ ਪਾਲ ਮਹਿੰਦਰ ਸਿੰਘ ਅਤੇ ਹੌਲਦਾਰ ਮਹਿੰਦਰ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਤੇ ਸਨ ਜਦੋਂ ਉਹ ਅੰਬਾਲਾ ਕਾਲਕਾ ਕ੍ਰੋਸਿੰਗ ਤੇ ਪਹੁੰਚੇ ਤਾਂ ਉਨ੍ਹਾਂ ਨੇ ਕਿਸ਼ਨਪੂਰਾ ਤੋਂ ਇੱਕ ਵਿਅਕਤੀ ਨੂੰ ਆਉਂਦੇ ਦੇਖਿਆ ਪੁਲਿਸ ਨੂੰ ਦੇਖ ਕੇ ਉਹ ਵਿਅਕਤੀ ਅਚਾਨਕ ਘਬਰਾ ਗਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਤੁਰੰਤ ਸ਼ੱਕ ਦੇ ਆਧਾਰ ਤੇ ਉਸ ਨੂੰ ਕਾਬੂ ਕਰ ਲਿਆ ਪੁੱਛਗਿੱਛ ਦੌਰਾਨ ਦੋਸ਼ੀ ਨੇ ਆਪਣਾ ਨਾਮ ਜਸਵੰਤ ਸਿੰਘ ਉਰਫ ਸੰਨੀ ਦੱਸਿਆ ਜਦੋਂ ਪੁਲਿਸ ਨੇ ਉਸਦੇ ਮੋਂਡੇ ਵਾਲਾ ਬੈਗ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਇੱਕ ਕਾਲਾ ਕੈਰੀ ਬੈਗ ਮਿਲਿਆ ਕੈਰੀ ਬੈਗ ਦੀ ਜਾਂਚ ਕਰਨ ਤੇ 1 ਕਿਲੋ 6 ਗ੍ਰਾਮ ਹੈਰੋਇਨ ਇੱਕ ਇਲੈਕਟ੍ਰੋਨਿਕ ਫੋਰਕ ਅਤੇ ਪੈਕਿੰਗ ਲਈ ਵਰਤੇ ਜਾਣ ਵਾਲੇ ਛੋਟੇ ਪਲਾਸਟਿਕ ਪੌਚ ਬਰਾਮਦ ਹੋਏ ਡਕੋਲੀ ਪੁਲਿਸ ਸਟੇਸ਼ਨ ਇੰਚਾਰਜ ਨੇ ਦੱਸਿਆ ਕਿ ਦੋਸ਼ੀ ਇੱਕ ਗ੍ਰਾਹਕ ਨੂੰ ਨਸ਼ੀਲੇ ਪਦਾਰਥ ਪਹਚਾਉਣ ਦੀ ਯੋਜਨਾ ਬਣਾ ਰਿਹਾ ਸੀ ਪਰ ਪੁਲਿਸ ਨੇ ਉਸ ਨੂੰ ਅਜਿਹਾ ਕਰਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਲਈ ਪੁਲਿਸ ਜਾਂਚ ਕਰੀ ਹੈ ਕਿ ਦੋਸ਼ੀ ਨੇ ਹੈਰੋਇਨ ਕਿੱਥੋਂ ਪ੍ਰਾਪਤ ਕੀਤੀ ਸੀ ਅਤੇ ਉਹ ਇਸ ਨੂੰ ਕਿੱਥੇ ਸਪਲਾਈ ਕਰਨ ਦੀ ਯੋਜਨਾ ਬਣਾ ਰਿਹਾ ਸੀ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਰਣਵੀਰ ਸਿੰਘ ਲਾਲੂ ਦੀ ਰਿਪੋਰਟ ਨੌਲਜ ਵੱਡੀ ਰਿਕਵਰੀ ਕੀਤੀ ਹੈ ਉਹਦੀ ਜਾਣਕਾਰੀ ਦਿਓ ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੋਧ ਮਹਿੰਮ ਚਲਾਈ ਗਈ ਆ ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਹਰਮਨ ਸਿੰਘ ਖਾਸ ਸਰ ਤੇ ਹੋਰ ਉੱਚ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਸਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਪੈਟਰੋਲਿੰਗ ਬੇਨਾਕਾਬੰਦੀ ਕਰੋ ਜਿੱਦੇ ਤੇ ਅਸੀਂ ਕੱਲ ਪੈਟਰੋਲਿੰਗ ਕਰ ਰਹੇ ਸੀ ਮੈਂ ਔਰ ਮੇਰੀ ਪੁਲਿਸ ਪਾਰਟੀ ਜਦ ਅਸੀਂ ਬੀਪੀਐ ਸਕੂਲ ਕੋਲ ਗੁਜੇ ਤਾਂ ਇੱਕ ਵਿਅਕਤੀ ਸਾਨੂੰ ਸ਼ੱਕੀ ਨਜ਼ਰ ਆਇਆ ਜਿਹਨੂੰ ਰੋਕ ਕੇ ਕਾਬੂ ਕੀਤਾ ਇਸ ਬਸ ਹੋ 1 ਕਿਲੋ 6 ਗ੍ਰਾਮ ਦੀ ਗੋਣਦਰਾਮਦੂ ਬਈ ਜਿਹਦਾ ਨਾਮ ਜਸਵੰਤ ਸਿੰਘ ਉਰਫ ਸਣੀ ਪੁੱਤਰ ਮੇਸ਼ਰਾਮ ਵਾਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਰੂਪਨਗਰ ਇਹ ਜਿਹੜਾ ਹੋ ਰਹੀ ਦੀ ਕੀਮਤ ਕਿੰਨੀ ਕਾ ਜੀ ਕੀਮਤ ਬਾਰੇ ਕੋਈ ਜਾਣਕਾਰੀ ਨਹੀਂ ਕਿੱਥੋਂ ਲੈ ਕੇ ਆਏ ਸੀ ਕਿੱਥੇ ਲੈ ਕੇ ਜਾ ਰਹੇ ਸੀ ਉਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨੇ ਇੱਕ सनी ਉਰਫ ਕਾਲੂ ਦਾ ਨਾਮ ਦੱਸਿਆ। ਹਣੀ ਉਰਫ ਕਾਲੂ ਦਾ ਨਾਮ ਦੱਸਿਆ। ਪਹਿਲਾਂ ਵੀ ਇਦੋਂ ਉੱਤੇ ਪਹਿਲਾਂ ਇੱਕ 302 ਦਾ ਮਕਦਮਾ ਦਰਜਾ। ਹਜੇ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ। ਕਿੰਨੇ ਦਿਨ ਦਾ ਰਿਮਾਂਡ ਲਏਗੇ? 85 ਦਿਨਾਂ ਦਾ ਰਿਮਾਂਡ। ਇਹ ਜਿਲ੍ਹਪੁਰ ਪਹਿਲਾਂ ਦੀ ਹੈ ਜਿਲ੍ਹਪੁਰ ਪਹਿਲੇ ਵੀ ਆਉਂਦਾ। ਇਹ ਨਾ ਮੈਂ ਡੇਰਾ ਬੱਸੀ ਕਮਰਾ ਲਿਆ ਹੋਇਆ ਸੀਗਾ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੇ ਆ। ਡੇਰਾ ਬੱਸੀ ਮਾਰਕ ਫਰੋਡ ਦੇ ਉੱਤੇ ਕਿਤੇ ਕਮਰਾ ਲਿਆ ਹੋਇਆ ਸੀ। ਕਿ ਆ ਇਕੱਲਾ ਹੀ ਹੈ ਇਸੇ ਦਾ ਕੋਈ ਵੀ ਸਾਥੀ ਨਹੀਂ ਇਹਦੇ ਨਾਲ ਹੋਰ ਵੀ ਸਾਥੀ ਹੈਗੇ ਨੇ ਅਸੀਂ ਉਹਨਾਂ ਨੂੰ ਇਸਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਲਗਾ ਕੋਈ ਸ਼ਾਇਦ ਵੱਡੇ ਖੁਲਾਸੇ ਹੋ ਸਕਦੇ ਕਿਉਂਕਿ ਰਿਕਵਰੀ ਵੱਡੀ ਹੈ ਕਾਫੀ ਵੱਡੀ ਹੈ ਹਾਂਜੀ ਹਾਂਜੀ ਬਿਲਕੁਲ ਅਮੀਰ ਸਰ ਮੌਕੇ ਤੇ ਕੋਈ ਵੈਪਨ ਵਗੈਰਾ ਵੈਪਨ ਵਗੈਰਾ ਕੋਈ ਨਹੀਂ ਪੈਦਲ ਹੀ ਜਾ ਰਿਹਾ ਸੀ ਇਹ ਪੈਦਲ ਖੜਾ ਕਿਸੇ ਦੀ ਜ਼ਿਆਦਾ ਵੇਟ ਕਰ ਰਿਹਾ ਹੁਣ ਕਿਉਂਕਿ ਹੁਣ ਇਹ ਕੰ ਇਨਵੈਸਟੀਗੇਸ਼ਨ ਦੇ ਵਿੱਚ ਹੈ ਕਿੰਨੇ ਵਜੇ ਦਾ ਟਾਈਮ ਸੀ ਇਹ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀ ਤੇ ਇਕੱਲਾ ਜਾ ਰਿਹਾ ਸੀ ਔਰ ਇਹਦੇ ਕਿੱਥੇ ਵਿੱਚ ਮਿਲੀ ਤੁਹਾਨੂੰ ਇਹਦੇ ਕੋਲ ਕਾਲੇ ਰੰਗ ਦਾ ਬੈਗ ਪਾਇ ਕੁਝ ਆਸਮਾਨੀ ਕਿਸੇ ਕਾਲੇ ਕਿਸ ਨੇ ਕੋਈ ਇਸ ਤਰ੍ਹਾਂ ਦੀ ਡਿਲੀਵਰੀ ਕੀਤੀ ਹੋ ਹਾਂਜੀ ਬਿਲਕੁਲ ਬਿਲਕੁਲ ਉਹ ਕਰ ਰਹੇ ਸੀ ਹੋਰ ਕੋਈ ਖਾਸ ਜਾਣਕਾਰੀ ਤੇ ਕੁਝ ਵੀ ਜੀ ਦੌਰਾਨ ਸਾਹਮਣੇ ਆਈ ਹੋਵੇ ਅਜੇ ਇੱਕ ਬੰਦੇ ਦਾ ਨਾਮ ਆਇਆ ਹਨੇ ਉਤਾਰੂ ਤੇ ਹੋਰ ਕੋਈ ਸਾਥੀ ਜਿਵੇਂ ਇਹਨਾਂ ਨੇ ਕਦੇਰਾ ਵੀ ਸੀ ਵੀ ਕਰ ਲਿਆ ਹੋਇਆ ਸੀਗਾ ਫੁਰਨੀ ਅਸੀਂ ਵੇਖ ਰਹੇ ਹਾਂ